ਹਾਂਜੀ, ਮੇਰਾ ਨਾਮ ਸੋਨਲ ਹੈ। ਅੱਜ ਅਸੀਂ ਸਾਰੇ ਇੱਥੇ Queens Club 'ਚ ਤੀਜ ਦਾ ਤਿਉਹਾਰ ਮਨਾਉਣ ਆਏ ਹਾਂ, ਆਪਣਾ ਕਲਚਰ ਮੀਨਸ ਪੰਜਾਬੀ ਲਈ। ਤੇ ਅੱਜ ਇਹਨਾਂ ਨੇ ਅਸੀਂ ਮੀਨਸ ਅੱਜ ਤੀਜ ਹੈਗਾ ਤੇ ਇਸ ਕਰਕੇ ਅਸੀਂ ਸਾਰੇ ਪੰਜਾਬੀ ਅਟਾਇਰ 'ਚ ਆਏ ਹਾਂ। ਤੇ ਜੁਐਲਰੀ ਅਸੀਂ ਗੋਟਾ ਜੁਐਲਰੀ ਪਾਈ ਹੈ, ਜੋ ਇਹਨਾਂ ਨੇ ਇੱਕ ਸਰਪ੍ਰਾਈਜ਼ ਐਲੀਮੈਂਟ ਰੱਖਿਆ ਸੀਗਾ ਤੀਜ ਦੇ ਇਵੈਂਟ 'ਤੇ। ਤੇ ਗੋਟਾ ਜੁਐਲਰੀ ਮੀਨਸ ਨਾਰਮਲ ਰੂਟੀਨ 'ਚ ਤਾਂ ਆਪਾਂ ਦੂਸਰੀ ਜੁਐਲਰੀ ਪਾਉਂਦੇ ਹੀ ਆ, ਪਰ ਗੋਟਾ ਜੁਐਲਰੀ ਜਿਵੇਂ ਮੀਨਸ ਥੋੜ੍ਹਾ ਜਿਹਾ ਡਿਫਰੈਂਟ ਬੰਦੇ ਨੂੰ ਫੀਲ ਹੁੰਦਾ ਤੇ ਅੱਛਾ ਲੱਗਦਾ ਫੋਰ ਅ ਚੇਂਜ। ਤੇ ਬਾਕੀ ਤਾਂ ਗਿੱਧਾ ਬੋਲੀਆਂ ਤਾਂ ਸਾਰਾ ਇਵੈਂਟ ਦੇ ਵਿੱਚ ਮਜ਼ਾ ਆਪਣਾ ਹੀ ਹੁੰਦਾ। ਤੇ ਮੀਨਸ ਬਹੁਤ ਇੰਜੋਏ ਕੀਤਾ ਤੀਜ ਦਾ ਤਿਉਹਾਰ। ਸਾਰਿਆਂ ਨੂੰ ਸਾਵਨ ਆਉਣ ਦੀ ਬਹੁਤ ਬਹੁਤ ਵਧਾਈ ਤੇ ਇੰਜੋਏ ਕਰੋ ਬਸ, ਭੰਗੜੇ ਗਿੱਧੇ ਪਾਓ, ਲਾਈਫ ਵਧੀਆ ਨਿਕਲਦੀ ਹੈ।
ਕਿੱਦਾਂ ਦਾ ਅੱਜ ਦਾ ਫੰਕਸ਼ਨ ਦੇਖਣ ਨੂੰ ਮਿਲਿਆ?
ਫੰਕਸ਼ਨ ਬਹੁਤ ਵਧੀਆ ਰਿਹਾ, ਸਾਰਿਆਂ ਨੇ ਪਰਫੋਰਮੈਂਸ ਦਿੱਤੀ ਹੈ ਅੱਜ ਕੱਲ੍ਹ ਲੇਟੈਸਟ ਪੰਜਾਬੀ ਸੌਂਗਸ 'ਤੇ। ਤੇ ਮੀਨਸ ਸਾਰੇ ਟ੍ਰਡੀਸ਼ਨਲ ਅਟਾਇਰ ਦੇ ਵਿੱਚ ਅੱਛਾ ਲੱਗਦਾ ਹੈ।
ਇੱਥੇ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ ਆ?
ਹਾਂਜੀ, ਹਾਂਜੀ, ਫੰਕਸ਼ਨ ਇਹੋ ਜਿਹੇ ਜ਼ਰੂਰ ਕਰਵਾਉਣੇ ਚਾਹੀਦੇ ਆ, ਲੇਡੀਜ਼ ਦੇ ਲਈ ਬਹੁਤ ਇੰਪੋਰਟੈਂਟ ਹੁੰਦੇ ਆ ਇਵੈਂਟਸ ਇੱਦਾਂ ਦੇ। ਤੇ ਬਾਹਰ ਆਓ ਤੁਸੀਂ, ਇੰਜੋਏ ਕਰੋ ਥੋੜ੍ਹਾ ਜਿਹਾ। ਅੱਜ ਕੱਲ੍ਹ ਲਾਈਫ ਇੰਨੀ ਸਟ੍ਰੈਸਫੁਲ ਹੁੰਦੀ ਹੈ ਬੰਦੇ ਦੀ, ਤੇ ਜਦੋਂ ਤੁਸੀਂ ਬਾਹਰ ਆਓਗੇ ਇੱਥੇ ਮੀਨਸ ਇੱਦਾਂ ਦੇ ਸੋਸ਼ਲ ਲਾਈਫ ਤੁਹਾਡੀ ਇੰਪੋਰਟੈਂਟ ਹੁੰਦੀ ਹੈ ਤੁਹਾਡੀ ਲਾਈਫ ਦੇ ਵਿੱਚ।
ਮੈਂ ਕਹਿਣਾ ਚਾਹਾਂਗੀ, ਅੱਜ ਅਸੀਂ ਆਪਣੇ ਕਲੱਬ ਵਿੱਚ ਤੀਜ ਦਾ ਪ੍ਰੋਗਰਾਮ ਮਨਾਇਆ, ਜਿਹਨੂੰ ਕਿ ਪੰਜਾਬੀ 'ਚ ਤੀਆਂ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਇਹ ਤੀਆਂ ਦਾ ਜਿਹੜਾ ਮੇਲਾ ਹੈ, ਇਹ ਪੰਜਾਬ ਵਿੱਚ ਬਹੁਤ ਹੀ ਪ੍ਰਸਿੱਧ ਮੰਨਿਆ ਜਾਂਦਾ ਹੈ। ਬੇਸਿਕਲੀ ਤੀਆਂ ਦੇ ਤਿਉਹਾਰ ਵਿੱਚ ਨਨਾਣਾਂ ਭਰਜਾਈਆਂ ਦਾ ਮਿਲ ਕੇ ਪ੍ਰੋਗਰਾਮ ਮਨਾਇਆ ਜਾਂਦਾ ਹੈ। ਤੀਆਂ ਵਿੱਚ ਧੀਆਂ ਆਪਣੇ ਘਰ ਜਾਂਦੀਆਂ ਨੇ, ਉੱਥੇ ਤੀਜ ਲੈ ਕੇ ਆਉਂਦੀਆਂ ਨੇ ਆਪਣੇ ਘਰ। ਤੇ ਬਹੁਤ ਇੰਜੋਏ ਕੀਤਾ ਅਸੀਂ ਆਪਣੇ ਕਲੱਬ ਵਿੱਚ ਅੱਜ ਪ੍ਰੋਗਰਾਮ ਕਰਕੇ। ਸਾਰੇ ਮੈਂਬਰਸ ਬਹੁਤ ਹੀ ਤਿਆਰ ਹੋ ਕੇ ਆਏ ਸੀ। ਅਸੀਂ ਪਰਸਨਲੀ ਅੱਜ ਨਾਲ ਪੰਜਾਬ ਨੂੰ ਲੈ ਕੇ ਗੋਟਾ ਪੱਟੀ ਦੇ ਜੁਐਲਰੀ ਔਰ ਦਾ ਕੰਪੀਟੀਸ਼ਨ ਕਰਾਇਆ ਸੀਗਾ। ਸੋ ਮੈਂ ਵੀ ਅੱਜ ਗੋਟਾ ਪੱਟੀ ਦੀ ਜੁਐਲਰੀ ਪਾਈ ਹੋਈ ਹੈ। ਬਹੁਤ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਮੈਂਬਰਸ ਨੇ, ਬਹੁਤ ਅੱਛਾ ਲੱਗਿਆ।
ਔਰ ਕਿੱਦਾਂ ਦਾ ਫੰਕਸ਼ਨ ਰਿਹਾ, ਦੇਖਣ ਨੂੰ ਮਿਲਿਆ?
ਅੱਜ ਫੰਕਸ਼ਨ ਦੇਖਣ 'ਚ ਬਹੁਤ ਅੱਛਾ ਮਿਲਿਆ, ਥੋੜ੍ਹਾ ਜਿਹਾ ਠੀਕ ਸੀਗਾ, ਕਿਉਂਕਿ ਅੱਜ ਇਸ ਟਾਈਮ 'ਤੇ ਬਹੁਤ ਅੱਛਾ ਸਭ ਜਗ੍ਹਾ 'ਤੇ ਤੀਆਂ, ਤੀਆਂ, ਤੀਆਂ ਮਨਾਈਆਂ ਜਾ ਰਹੀਆਂ ਨੇ। ਸੋ ਮੈਂਬਰ ਸਾਰੇ ਵੰਡੇ ਹੋਏ ਨੇ, ਅਲੱਗ-ਅਲੱਗ ਜਗ੍ਹਾ 'ਤੇ ਤੀਆਂ ਕਰਦੇ ਪਏ ਨੇ।
ਮੇਰਾ ਨਾਮ ਜੀ ਅਰਵਿੰਦਰ।
ਕੀ ਕਹਿਣਾ ਚਾਹੋਗੇ?
ਅੱਜ ਅਸੀਂ ਤੀਜ ਦੇ ਫੰਕਸ਼ਨ 'ਤੇ ਆਏ ਔਰ ਅੱਜ ਸਾਨੂੰ ਬਹੁਤ ਮਜ਼ਾ ਆਇਆ। ਅਸੀਂ ਬਹੁਤ ਇੰਜੋਏ ਕੀਤਾ। ਇੱਥੇ ਪਰਫੋਰਮੈਂਸਸ ਕੀਤੀਆਂ ਵੀ ਤਾਂ ਦੇਖੀਆਂ ਵੀ, ਦੋਨਾਂ 'ਚ ਹੀ ਬਹੁਤ ਮਜ਼ਾ ਆਇਆ।
ਕਿੱਦਾਂ ਦਾ ਫੰਕਸ਼ਨ ਰਿਹਾ ਅੱਜ ਦੇਖਣ ਨੂੰ ਮਿਲਿਆ?
ਬਹੁਤ ਵਧੀਆ, ਬਹੁਤ ਵਧੀਆ, ਅਸੀਂ ਬਹੁਤ ਇੰਜੋਏ ਕੀਤਾ।
ਪਰ ਇੱਦਾਂ ਹੀ ਫੰਕਸ਼ਨ ਹੋਣੇ ਚਾਹੀਦੇ ਪੰਜਾਬੀ?
ਬਿਲਕੁਲ ਹੋਣੇ ਚਾਹੀਦੇ ਹੈ ਜੀ। ਹਾਂਜੀ।
ਡਾਂਸ ਡੂੰਸ ਕਰ ਰਹੇ ਫਿਰ ਅੱਜ?
ਹਾਂਜੀ, ਬਹੁਤ।
ਕੀ ਲੋਕਾਂ ਨੂੰ ਮੈਸੇਜ ਦੋਗੇ, ਇਸ ਲੋਕਾਂ ਨੂੰ ਭਾਗ ਲੈਣਾ ਚਾਹੀਦਾ?
ਇਹੋ ਜਿਹੇ ਫੰਕਸ਼ਨਸ ਕਰਦੇ ਰਹਿਣੇ ਚਾਹੀਦੇ ਜੀ। ਸਭ ਨੂੰ ਪਤਾ ਚੱਲਦਾ ਹੈ ਤੀਜ ਦੇ ਬਾਰੇ ਵੀ, ਅੱਜ ਜਿਵੇਂ ਪਤਾ ਚੱਲ ਰਿਹਾ ਹੈ ਔਰ ਇੰਜੋਏ ਕਰ ਰਹੇ ਅਸੀਂ ਬਹੁਤ। ਇਸ ਕਰਕੇ ਹੋਣੇ ਚਾਹੀਦੇ ਆ ਫੰਕਸ਼ਨਸ ਤਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਅੰਜੂ ਓਬਰਾਏ, ਪ੍ਰੈਜ਼ੀਡੈਂਟ ਆਫ Queens Club. इस बार हमने Queens Club में बड़ा डिफरेंट सा थीम रखा था। तीज तो जैसे सबको पता है, हर कोई सेलिब्रेट करता है। परफॉर्मेंसेस रखी थी और होटल कार्लटन में हमने इस तीज को सेलिब्रेट किया। टीम एफर्ट्स थे, बहुत सारे डेकोरेशंस थी। लोगों को हमने स्पेशल गोटा ज्वेलरी का इसमें ऑप्शन रखा था कि विद गोटा ज्वेलरी में हमने रखा था थीम। प्लस लोगों ने अपनी परफॉर्मेंसेस अलग अलग वे से और इंडो वेस्टर्न परफॉर्मेंसेस भी दी हैं, जो एक बहुत ही नया कंसेप्ट था। और इसके अलावा भी हमारी कोशिश थी कि हर बार हमारी कोशिश होती है कि हम रिगार्डिंग जो हमारे थीम्स हैं उन्हीं के रिगार्डिंग या जो फेस्टिवल्स आते हैं उनको हम मनाएं, ताकि लोगों को पता चले कि कैसे हम लोग अपनी जो विरसा है उसको याद रखते हैं अपनी जो। और बहुत कुछ बहुत अच्छा रहा, खाना बहुत अच्छा था, होटल कार्लटन का था, सब लोग इंजॉय कर रहे हैं और गेम्स भी हैं, रैंप वॉक।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਜਸਮਨ ਗਿੱਲ, Queens Club ਦੀ ਚੇਅਰਪਰਸਨ। ਪਹਿਲਾਂ ਤੇ ਮੈਂ ਸਾਰਿਆਂ ਨੂੰ, ਸੁਹਾਗਣਾਂ ਨੂੰ, ਸਾਰੀਆਂ ਕੁੜੀਆਂ ਨੂੰ, ਸਾਰਿਆਂ ਨੂੰ ਤੀਜ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਵਾਂਗੀ। ਤੀਆਂ ਜਿਵੇਂ ਆਪਾਂ ਕਹਿ ਦਿੰਦੇ ਪੰਜਾਬ ਦੀਆਂ ਤੀਆਂ। ਹੁਣ ਜਿਵੇਂ ਕਹਿ ਦਿੰਦੇ ਆ ਕਿ ਬਈ ਪਹਿਲੇ ਹੁੰਦਾ ਸੀ ਪਿੰਡਾਂ 'ਚ ਸਾਰੇ ਪੀਂਘਾਂ ਪੀਂਦੇ ਸੀ, ਝੂਲਦੇ ਸੀਗੇ, ਸਾਰੇ ਜਣੇ ਕੁੜੀਆਂ ਰਲ ਮਿਲ ਕੇ ਮਹਿੰਦੀ ਲਗਾਉਂਦੀਆਂ ਸੀਗੀਆਂ, ਆਪਣਾ ਫਨ ਕਰਦੀਆਂ ਸੀ। ਉਹ ਹੁਣ ਨਹੀਂ ਹੈਗਾ ਸਿਸਟਮ, ਬਟ ਹੁਣ ਡੈਫੀਨੇਟਲੀ ਅਸੀਂ ਚਾਹੁੰਦੇ ਹਾਂ ਕਿ ਵੀ ਅਸੀਂ ਉਹ ਜਿਹੜਾ ਸਾਡਾ ਕਲਚਰ ਹੈ, ਅਸੀਂ ਉਹਨੂੰ ਕਲਚਰ ਨੂੰ ਉਵੇਂ ਹੀ ਬਰਕਰਾਰ ਰੱਖੀਏ ਔਰ ਕੋਸ਼ਿਸ਼ ਕਰਦੇ ਹਾਂ ਕਿ ਕੁਛ ਕੁਛ ਡਿਫਰੈਂਟ ਲੈ ਕੇ ਆਉਂਦੇ ਰਹੀਏ। ਤੇ ਐਤਕੀ ਅਸੀਂ Queens Club ਦੇ ਵਿੱਚ ਅਸੀਂ ਜਿਹੜਾ ਤੀਜ ਮਨਾਇਆ ਹੈ, ਜਿਹੜੇ ਸੈਲੀਬ੍ਰੇਸ਼ਨ ਸੀਗੀ, ਉਹ ਸੀਗੀ ਤੀਆਂ ਪੰਜਾਬ ਦੀਆਂ। ਉਹਦੇ ਵਿੱਚ ਅਸੀਂ ਫਾਰਮ ਜਿਹੜੇ ਮੈਂਬਰਸ ਨੇ ਸਾਡੇ, ਉਹਨਾਂ ਨੇ ਬਹੁਤ ਸੋਹਣੇ ਸੋਹਣੇ ਡਾਂਸ ਪਰਫਾਰਮੈਂਸਿਸ ਦਿੱਤੀਆਂ ਨੇ, ਤੰਬੋਲਾ ਗੇਮਸ ਵੀ ਖੇਲੀਆਂ ਨੇ, ਟੇਬਲ ਗੇਮਸ ਜਿਹੜੀਆਂ ਸੀਗੀਆਂ ਉਹ ਵੀ ਰਿਲੇਟਡ ਟੂ ਤੀਜ ਸੀਗੀਆਂ। ਸਾਡੇ ਵਿੱਚ ਅੱਜ ਸਪੈਸ਼ਲ ਗੈਸਟ ਸੀਗੇ ਡਾਕਟਰ ਮਨੀਸ਼ ਗੋਇਲ, ਆਰਥੋਪੈਡਿਕ। ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਹੈਲਦੀ ਟਿਪਸ ਦਿੱਤੀਆਂ ਨੇ। ਜਿਵੇਂ ਅਸੀਂ ਸਾਰੇ 40 ਪਲੱਸ ਹੈਗੇ ਆ, ਤੇ ਅਸੀਂ ਆਪਣੀਆਂ ਬੋਨਸ ਨੂੰ, ਆਪਣੀ ਹੈਲਥ ਨੂੰ ਅਸੀਂ ਕਿਵੇਂ ਲੁੱਕ ਆਫਟਰ ਕਰ ਸਕਦੇ ਹਾਂ। ਬਹੁਤ ਅੱਛਾ ਰਿਹਾ ਅੱਜ ਦਾ ਇਵੈਂਟ। ਔਰ ਅੱਜ ਦਾ ਸਪੈਸ਼ਲ ਜਿਹੜਾ ਤੁਸੀਂ ਕਹਿ ਦਿੰਦੇ ਹੋ ਅਟਰੈਕਸ਼ਨ ਆਫ the event ਸੀਗੀ, ਉਹ ਸੀਗੀ ਗੋਟਾ ਜੁਐਲਰੀ। ਹਰ ਕੋਈ ਆਪਣੀ ਕੋਈ ਨਾ ਕੋਈ ਜੁਐਲਰੀ ਤਾਂ ਪਾ ਕੇ ਆਉਂਦਾ ਹੀ ਹੈ, but gota jewellery was little different, ਕਿਉਂਕਿ ਅਸੀਂ ਕਿਹਾ ਸੀਗਾ ਕਿ ਪਲੀਜ਼ ਆਪਣੀ ਕ੍ਰੀਏਟੀਵਿਟੀ ਦਿਖਾਓ, ਗੋਟਾ ਜੁਐਲਰੀ ਖੁਦ ਬਣਾ ਕੇ ਖੁਦ ਪਾ ਕੇ ਆਓ। So it was beautiful. Members ਨੇ ਬਹੁਤ ਐਫਰਟ ਲਿਆ, ਬਹੁਤ ਮਜ਼ਾ ਆਇਆ। ਸਾਉਣ ਦਾ ਮਹੀਨਾ ਆਇਆ ਹੈ, ਸਾਰੇ ਰਲ ਮਿਲ ਕੇ ਖੁਸ਼ੀਆਂ ਮਨਾਓ।
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਅਨੂ ਕਪੂਰ। ਅੱਜ ਅਸੀਂ ਇੱਥੇ Queens Club ਦੀ ਤੀਜ ਮਨਾਉਣ ਆਏ ਹਾਂ। ਬਹੁਤ ਪੰਜਾਬੀ ਮੁਟਿਆਰਾਂ ਬਣ ਕੇ ਆਈਆਂ ਅਸੀਂ ਅੱਜ ਇੱਥੇ। ਬਹੁਤ ਮਜ਼ਾ ਆ ਰਿਹਾ ਹੈ। ਡਾਇਰੈਕਟਰ ਮਿਸਿਸ ਮਿਸਿਸ ਦਲਜੀਤ ਭਾਟੀਆ, ਜੈਸਮਿਨ ਗਿੱਲ ਔਰ ਅੰਜੂ ਓਬਰਾਏ ਜੀ ਦੀ ਨਿਗਰਾਨੀ ਦੇ ਵਿੱਚ ਕਲੱਬ ਬਹੁਤ ਅੱਛੀ ਤਰ੍ਹਾਂ ਅੱਗੇ ਵਧ ਰਿਹਾ ਹੈ। ਬਹੁਤ ਇੰਟਰਸਟਿੰਗ ਗੇਮਸ ਹੋਈਆਂ ਨੇ, ਹਜੇ ਤੱਕ ਗੇਮਸ ਚੱਲ ਵੀ ਰਹੀਆਂ। ਬਹੁਤ ਅੱਛੀਆਂ ਅੱਛੀਆਂ ਡਾਂਸ ਪਰਫੋਰਮੈਂਸਿਸ ਹੋਈਆਂ। ਮਾਡਰਨ ਬੀਬੀਆਂ ਅੱਜ ਬੜੀਆਂ ਬਣ ਕੇ ਆਈਆਂ। ਲੇਕਿਨ ਇਸ ਪ੍ਰੋਗਰਾਮ ਦੀ ਖਾਸੀਅਤ ਇਹ ਸੀਗੀ ਕਿ ਅਸੀਂ ਅੱਜ ਇੱਥੇ ਆਪਣੇ ਪੰਜਾਬ ਨੂੰ ਪੇਸ਼ ਕੀਤਾ ਕਿ ਪੰਜਾਬੀਅਤ ਕਿਸ ਤਰ੍ਹਾਂ ਹੁੰਦੀ ਹੈ। ਗਿੱਧਾ ਗੁੱਧਾ ਪਾ ਕੇ ਅਸੀਂ ਸਾਰਿਆਂ ਨੇ ਦਿਖਾਇਆ। ਅੱਛਾ ਲੱਗਿਆ, ਬਹੁਤ ਪ੍ਰੋਗਰਾਮ ਮਜ਼ੇਦਾਰ ਸੀ ਔਰ ਮੈਂ ਕਹਾਂਗੀ ਕਿ ਸਾਨੂੰ ਹਮੇਸ਼ਾ ਪੰਜਾਬ ਦੇ ਸੱਭਿਆਚਾਰ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਇਸੇ ਤਰ੍ਹਾਂ ਹੀ ਸਹੀ, ਅਸੀਂ ਕਿਸੇ ਨਾ ਕਿਸੇ ਤਰੀਕੇ ਅਸੀਂ ਆਪਣੇ ਪੰਜਾਬ ਦੇ ਸੱਭਿਆਚਾਰ ਨਾਲ ਜੁੜਦੇ ਰਹੇ ਹਾਂ। Thank you so much.
मैं रायना आहूजा, Queens Club की मेंबर। मैं आप सबको बताना चाहती हूँ कि जैसे कि हम हमेशा हर साल तीज का फेस्टिवल मनाते हैं एंड हम हमेशा सावन की, अब जैसे आपको सब पता है, सावन का महीना आ चुका है, हम सारी मैरिड वुमेंस इकट्ठी हुई हैं स्पेशली भोलेनाथ एंड शिव पार्वती की इस स्पेशल ओकेजन तीज फेस्टिवल को मनाने के लिए। एंड जैसा आप देख सकते हैं, हम बहुत अच्छे से तैयार होके हैं, गिद्दा करा है, भंगड़ा करा है एंड बोलियां डाली हैं। ਔਰ ਕਹਿੰਦੇ ਨਾ, ਸਪੈਸ਼ਲੀ ਸਾਵਨ ਦੇ ਮਹੀਨੇ 'ਚ ਅਸਾਂ ਇਸੀ ਲਈ ਵੇਟ ਕਰਦੇ ਹਾਂ, ਮਹਿੰਦੀ ਫੰਕਸ਼ਨਸ ਐਂਡ ਪੀਂਘਾਂ ਝੂਟਦੇ ਹਾਂ ਐਂਡ ਇਸ ਤਿਉਹਾਰ ਨੂੰ ਇਸ ਤਰੀਕੇ ਨਾਲ ਮਨਾਉਂਦੇ ਹਾਂ ਤਾਂ ਕਿ ਸਾਡਾ ਕਲਚਰ ਵਾਪਿਸ ਉਸ ਤਰੀਕੇ ਨਾਲ, ਪੁਰਾਣੇ ਤਰੀਕੇ ਹੀ ਜੁੜਿਆ ਰਹੇ ਇੱਕ ਮਤਲਬ सबके साथ। तो हम हमेशा हर साल इस तरीके से मनाते हैं ताकि और बढ़ चढ़ के हिस्सा लें, सारी औरतें इकट्ठे होके इस तरीके को और इंजॉय कर सकें। Thank you so much.
आज का कैसा रहा फंक्शन?
बहुत अच्छा, सब अपने आप ही इतना मोटिवेट होके आती हैं घर से कि इसको और तरीके से अपने वेल परफॉर्म्ड होके आती हैं।